ਫਗਵਾੜਾ ਵਿਖੇ ਕੇਐਲ ਚਾਂਦ ਟਰਸਟ ਯੂਕੇ ਵੱਲੋਂ ਇੱਕ ਜ਼ਰੂਰਤਮੰਦ ਵਿਅਕਤੀ ਨੂੰ ਟਰਾਈਸਾਈਕਲ ਭੇਟ ਕੀਤੀ ਗਈ। ਇਸ ਮੌਕੇ ਤੇ ਡਾਕਟਰ ਰਾਜਨ, ਸਮਾਜ ਸੇਵਕ ਗੁਰਦੀਪ ਕੰਗ, ਸਮਾਜ ਸੇਵਕ ਤਾਰਾ ਚੰਦ ਚੁੰਬਰ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਤੇ ਧੰਨਵਾਦ ਆਖਦੇ ਹਾਂ ਔਰ ਗੋਗਨਾ ਜੀ ਵੀ ਸਾਡੇ ਵਿੱਚ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਪਹੁੰਚਣ ਧੰਨਵਾਦ ਹੈਗਾ। ਅਜੈਬ ਸਿੰਘ ਜੀ ਵੀ ਅੱਜ ਪਹਿਲੀ ਵਾਰੀ ਇਸ ਟਰਸਟ ਦੇ ਇਸ ਕਾਰਜ ਵਿੱਚ ਆਏ ਹਨ। ਔਰ ਅੱਜ ਇਸ ਟਰਸਟ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਰਾਜਨ ਜੀ, ਜੋ ਕਿ ਸਾਡੇ ਚੀਫ ਗੈਸਟ ਹਨ, ਤੇ ਔਰ ਟਰਸਟ ਦੇ ਬਹੁਤ ਹੀ ਸਤਿਕਾਰਯੋਗ ਮੈਂਬਰ ਸ਼੍ਰੀ ਤਾਰਾ ਚੰਦ ਜੀ ਚੁੰਬਰ, ਜੋ ਕਿ ਮੇਰੇ ਪਿੱਛੇ ਖੜੇ ਹਨ, ਗੁਰਨਾਮਪਾਲ ਜੀ, ਸਾਡੇ ਸੀਨੀਅਰ ਮੈਂਬਰ ਸ਼ਿੰਗਾਰਾ ਰਾਮ ਜੀ ਔਰ
ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਅਤੇ ਤੰਦਰੁਸਤੀ ਬਖਸ਼ੇ ਕਿ ਇੱਦਾਂ ਦੀ ਸੇਵਾ ਜਿਹੜੀ ਆ ਉਹ ਕਰਦੇ ਰਹਿਣ। ਜਿਵੇਂ ਕਿ ਅਸੀਂ ਵਰਿੰਦਰ ਜੀ ਨਾਲ ਸਲਾਹ ਕੀਤੀ, ਵਰਿੰਦਰ ਜੀ ਨੇ ਗੋਗਨਾ ਜੀ ਨਾਲ ਸਲਾਹ ਕੀਤੀ ਅਤੇ ਅੱਜ ਲੋੜਵੰਦ ਨੂੰ ਸਾਈਕਲ ਮੁਹੱਈਆ ਕਰਵਾਈ ਗਈ। ਜਿਵੇਂ ਕਿ ਟਰਸਟ ਨੇ, ਸਾਡੇ ਟਰਸਟ ਦੇ ਸਾਰੇ ਤਾਰਾ ਚੰਦ ਜੀ, ਸਾਡੇ ਗੋਗਨਾ ਜੀ, ਜਿਨ੍ਹਾਂ ਨੇ ਦੇ ਸਦਕਾ ਇਹ ਯਤਨ ਹੋਇਆ ਤੇ ਇਹਨਾਂ ਦੇ ਵਿੱਚ ਦਾਨ ਕਰਨ ਵਾਲੇ ਜਿਹੜੀ ਕੇਐਲ ਚਾਂਦ ਵੈਲਫੇਅਰ ਸੁਸਾਇਟੀ ਦਾ ਬਹੁਤ ਧੰਨਵਾਦੀ ਹਾਂ। ਪਰ ਨਾਲ ਨਾਲ ਮੈਂ ਆਪਣੇ ਸਿਵਲ ਹਸਪਤਾਲ ਐਸਐਮਓ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਲੋਕ 90% ਤੋਂ ਪਹਿਲਾਂ ਉੱਪਰ ਹੁੰਦੇ ਨੇ ਅੰਗਹੀਣ, ਉਹਨਾਂ ਦਾ ਦੇਖ ਸੋਚ ਕੇ ਸਰਟੀਫਿਕੇਟ ਬਣਾਇਆ ਜਾਵੇ ਕਿ ਇਹ ਸੈਂਟਰ ਦੀਆਂ ਸਹੂਲਤਾਂ ਤੋਂ ਵਾਂਝੇ ਨਾ ਰਹਿ ਸਕਣ। ਜਿੱਥੇ ਆਪਾਂ ਸਮਾਜ ਦੀ ਸੇਵਾ ਕਰਦੇ ਹਾਂ, ਉੱਥੇ ਤੁਹਾਡਾ ਵੀ ਫਰਜ਼ ਬਣਦਾ ਕਿ ਆਪਾਂ ਸਾਰਿਆਂ ਦੇ ਸਰਟੀਫਿਕੇਟ ਜਿਹੜੀ ਦੇਖ ਸੋਚ ਕੇ ਬਣਾਈਏ, ਜਿਨ੍ਹਾਂ ਦੇ ਸੈਂਟਰ ਦੀਆਂ ਸਹੂਲਤਾਂ ਤੋਂ ਕੋਈ ਵੀ ਬੰਦਾ ਵਾਂਝਾ ਨਾ ਰਹੇ। ਧੰਨਵਾਦ।
ਕੇਐਲ ਚਾਂਦ ਵੈਲਫੇਅਰ ਟਰਸਟ ਰਜਿਸਟਰਡ ਯੂਕੇ team ਵੱਲੋਂ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਮੁਹੱਲਾ ਧਰਮਕੋਟ ਵਿੱਚ ਇੱਕ ਬਹੁਤ ਹੀ ਲੋੜਵੰਦ ਆਪਣੇ ਨੀਡੀ ਪਰਸਨ ਨੂੰ ਟਰਾਈਸਾਈਕਲ ਭੇਟ ਕੀਤਾ ਗਿਆ। ਤੇ ਇਸ ਮੌਕੇ ਆਏ ਹੋਏ ਸਾਰੇ ਹੀ ਸ਼ਖਸੀਅਤਾਂ ਦਾ ਮੈਂ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵੀਰਾ ਰਾਮ ਬਲਜੋਤ ਜੀ, ਐਮਸੀ ਸਾਹਿਬ ਜੋ ਹੈਗੇ ਆ, ਉਹਨਾਂ ਦੇ ਘਰ ਵਿੱਚ ਪ੍ਰੋਗਰਾਮ ਰੱਖਿਆ ਸੀਗਾ ਤੇ ਇੱਥੇ ਆਏ ਹੋਏ ਸਾਰੇ ਮਹਿਮਾਨਾਂ ਦਾ ਮੈਂ ਸਾਰਿਆਂ ਆਪਣੇ ਸੰਗੀ ਸਾਥੀਆਂ ਦਾ ਧੰਨਵਾਦ ਕਰਦਾ ਹੈਗਾ ਆ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਡਾਕਟਰ ਰਾਜਨ ਸਾਹਿਬ ਜੋ ਆਪਣਾ ਕੀਮਤੀ ਵਕਤ ਕੱਢ ਕੇ ਆਪਣੇ ਪਧਾਰੇ ਹੈਗੇ ਆ, ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਸਮਾਜ ਸੇਵੀ ਗੋਗਨਾ ਸਾਹਿਬ ਦਾ ਧੰਨਵਾਦ ਕਰਦਾ, ਕੰਗ ਜੀ ਦਾ ਧੰਨਵਾਦ ਕਰਦਾ ਮੈਂ, ਜਸਵਿੰਦਰਪਾਲ ਠੇਕੇਦਾਰ ਜੀ ਅਕਾਲਗੜ੍ਹ ਤੋਂ, ਗੁਰਨਾਮ ਜੀ ਪ੍ਰਧਾਨ ਜੀ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਪਿੰਡ ਅਕਾਲਗੜ੍ਹ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਹੋਰ ਸਾਡੇ ਸੰਗੀ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ। ਇਹ ਜੋ ਸਮਾਜ ਭਲਾਈ ਦੇ ਕੰਮਕਾਜ ਹੈਗੇ ਆ, ਇਹ ਆਪਾਂ ਸਾਰੇ ਵੀਰਾਂ ਭੈਣਾਂ ਨੂੰ ਰਲ ਮਿਲ ਕੇ ਸਾਰਿਆਂ ਨੂੰ ਇਹ ਕਰਨੇ ਚਾਹੀਦੇ ਹੈਗੇ ਆ। ਚਾਹੇ 2 ਮਿੰਟ ਟਾਈਮ ਕੱਢ ਕੇ ਜ਼ਰੂਰ ਬੰਦਾ ਆਪਣਾ ਇਹਨਾਂ ਸਮਾਜ ਸੇਵਾ 'ਚ ਹਿੱਸਾ ਲਵੇ। ਔਰ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਪ੍ਰੈਸ ਮੀਡੀਆ ਦਾ, ਜੋ ਕਿ ਵਿਸ਼ੇਸ਼ ਤੌਰ ਤੇ ਆਪਣੇ ਜਦੋਂ ਵੀ ਸਾਡੇ ਨਾਲ ਕੋਈ ਕੰਮਕਾਰ ਹੁੰਦਾ ਆ, ਅਸੀਂ ਪ੍ਰੋਜੈਕਟ ਕਰਦੇ ਹੈਗੇ ਆ ਤੇ ਟਾਈਮ ਕੱਢ ਕੇ ਸਾਡੇ ਨਾਲ ਆਉਂਦੇ ਹੈਗੇ ਆ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਬਹੁਤ ਧੰਨਵਾਦ, ਮਿਹਰਬਾਨੀ, thank you very much.
ਮੰਗ ਉੱਥੇ ਪੂਰੀ ਕੀਤੀ ਜਾਂਦੀ ਆ, ਤੋ ਨਵਾਂ ਸਾਲ ਹੈ, ਨਵੇਂ ਸਾਲ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਵੀਰਾ ਰਾਮ ਬਲਜੋਤ ਜੀ ਨੂੰ, ਮਿਹਨਤੀ ਨੇ, ਪੁਰਾਣੇ ਸੇਵਕ ਨੇ, ਤੋਂ ਜਨਤਾ ਨੇ ਉਹਨਾਂ ਨੂੰ ਇੱਕ ਵਾਰ ਫੇਰ ਮੁੜ ਕੇ ਜਿਹੜਾ ਵਾ ਆਪਣਾ ਸਮਰਥਨ ਜਿਹੜਾ ਦਿੱਤਾ, ਉਹਨਾਂ ਨੂੰ ਵਧਾਈ ਆ। ਔਰ ਵਧਾਈ ਇਸ ਮੇਰੇ ਛੋਟੇ ਭਰਾ ਨੂੰ ਆ, ਜਿਹੜਾ ਸਵਾਮੀ ਵਿਵੇਕਾਨੰਦ ਜੀ ਦਾ ਜਿਹੜਾ ਸ਼ਬਦ ਹੈ ਕਿ ਅਕਸ਼ਮ ਤੋਂ ਸਕਸ਼ਮ ਕਿਸੇ ਨੂੰ ਬਣਾਉਣਾ, ਇਸ ਤੋਂ ਵੱਡੀ ਜਿਹੜੀ ਸਮਾਜ ਸੇਵਾ ਨਹੀਂ ਹੈ। ਪ੍ਰੋਜੈਕਟ ਜਿਹੜੇ ਚੱਲਦੇ ਆ ਰਾਜਨ ਜੀ, ਨਰ ਸੇਵਾ ਨਾਰਾਇਣ ਸੇਵਾ।
ਆ ਜਿੱਥੇ ਵੀ ਦੇਖਦੇ 10-10 ਮੀਲ ਤੇ 15-15 ਮੀਲ ਤੇ ਜਾ ਕੇ ਉਹਨਾਂ ਨੂੰ ਬੰਦੇ ਟੋਲਦੇ ਆ। ਇਹ ਜਿਹੜੇ ਜ਼ਰੂਰਤਮੰਦ ਬੰਦੇ ਆ, ਉਹਨਾਂ ਨੂੰ ਟੋਲ ਰਹੇ ਆ। ਮੈਂ ਤਾਂ ਕਾਫੀ ਦੇਰ ਦਾ ਇਹਨਾਂ ਦੇ ਨਾਲ ਜੁੜਿਆ ਆ। ਬਾਕੀ ਇਹ ਜਿਹੜੀ ਪਰਉਪਕਾਰ ਕਰਦੇ ਆ, ਬਹੁਤ ਸ਼ਲਾਘਾਯੋਗ ਆ। ਇਹ ਇੱਕ ਵੀ ਬਾਣੀ ਦੇ ਵਿੱਚ ਇੱਕ ਆਇਆ, 68 ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਇੱਕ ਜੀ ਤੇ ਦਇਆ ਕੀਤੀ 68 ਤੀਰਥਾਂ ਦਾ ਫਲ ਮਿਲ ਜਾਂਦਾ। ਸਾਨੂੰ ਵੀ ਕੁਝ ਇਹਨਾਂ ਤੋਂ ਸੇਧ ਲੈ ਕੇ ਸਿੱਖਣਾ ਚਾਹੀਦਾ ਤੇ ਦੂਸਰੇ ਦਾ ਪਰਉਪਕਾਰ ਕਰਨ ਲਈ ਕੁਝ ਭਲਾ ਕਰਨਾ ਚਾਹੀਦਾ, ਕੁਝ ਐਦਾਂ ਕਰਨਾ ਚਾਹੀਦਾ। ਦੇਖੋ, ਇਹਨਾਂ ਦੇ ਘਰ ਆਣ ਕੇ ਸਾਈਕਲ ਹੀ ਕੋਲੋਂ ਲਿਆ ਕੇ ਅੱਜ ਇਹਨਾਂ ਦੇ ਘਰ ਆਣ ਕੇ ਇਹ ਦੇ ਕੇ ਚੱਲੇ ਆ। ਸਾਨੂੰ ਸਾਰੀ ਸੰਗਤ ਨੂੰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨੀ ਚਾਹੀਦੀ ਆ ਵੀ ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਇਹਨਾਂ ਨੇ ਪਰਉਪਕਾਰ ਕੀਤਾ, ਲੇਕਿਨ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ, ਇਹਨਾਂ ਦੇ ਖਜ਼ਾਨੇ ਭਰਪੂਰ ਰੱਖਿਓ ਤਾਂ ਕਿ ਹੋਰ ਵੀ ਸਾਰਿਆਂ ਦੀ ਮਦਦ ਕਰਦੇ ਰਹਿਣ। ਵੀ ਇੰਨਾ ਵਧੀਆ ਇਹ ਸੋਚ ਕੇ ਚੱਲਦੇ ਹੈਗੇ ਆ। ਮੈਂ ਇਹਨਾਂ ਦਾ ਤਹਿ ਦਿਲ ਤੋਂ ਸਾਰੇ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਤਾਂ ਕਿ ਅੱਛਾ ਪਰਉਪਕਾਰ ਕਰਦੇ ਆ, ਅੱਛੀ ਸੋਚ ਰੱਖਦੇ ਆ, ਬਹੁਤ ਹੀ ਅੱਛੀ ਗੱਲ ਹੈ। ਧੰਨਵਾਦ ਜੀ।
ਅੱਜ ਬੜੀ ਖੁਸ਼ੀ ਹੋ ਰਹੀ ਹੈ, ਕੇਐਲ ਚਾਂਦ ਵੈਲਫੇਅਰ ਟਰਸਟ ਜੋ ਹੈ, ਉਹਦੇ ਜੋ ਪ੍ਰੋਜੈਕਟ ਹੈ, ਉਹਦੇ ਵਿੱਚ ਆਉਣ ਦਾ ਮੌਕਾ ਮਿਲਿਆ ਹੈ। ਜਦੋਂ ਮੈਂ ਇੰਗਲੈਂਡ ਗਿਆ ਸੀਗਾ ਤੇ ਇੱਕ ਲਾਈਵ ਇੰਟਰਵਿਊ ਦੇ ਵਿੱਚ ਕੇਐਲ ਚਾਂਦ ਜੀ ਦਾ ਫੋਨ ਆ ਗਿਆ। ਮੈਂ ਬੜਾ ਹੈਰਾਨ ਹੋਇਆ ਕਿ ਐਡੇ ਵੱਡੇ ਇਨਸਾਨ ਦਾ, ਕਿ ਉਹਨਾਂ ਨੇ ਵੀ ਬਹੁਤ ਕਿਹਾ ਵੀ ਜਿਸ ਤਰ੍ਹਾਂ ਤੁਸੀਂ ਲੋਕ ਭਲਾਈ ਦੇ ਕੰਮ ਕਰਦੇ ਆ, ਇਸ ਤਰ੍ਹਾਂ ਜਾਰੀ ਰੱਖੋ। ਔਰ ਕੇਐਲ ਚਾਂਦ ਜੋ ਫਾਊਂਡੇਸ਼ਨ ਹੈ, ਉਹ ਅੱਜ ਦੀ ਨਹੀਂ ਹੈ, ਕਈ ਸਾਲਾਂ ਤੋਂ ਅਸੀਂ ਇਹਨਾਂ ਨੂੰ ਦੇਖਦੇ ਆ ਰਹੇ ਹਾਂ ਕਿ ਕਿਸ ਤਰ੍ਹਾਂ ਇਹਨਾਂ ਦੀ ਪੂਰੀ ਟੀਮ ਕਿਤੇ ਵੀ ਕੋਈ ਲੋੜਵੰਦ ਹੁੰਦਾ ਹੈ ਤੇ ਉੱਥੇ ਪਹੁੰਚ ਕੇ ਉਹਨਾਂ ਦੀ ਹੈਲਪ ਕਰਦੇ ਆ, ਚਾਹੇ ਉਹ ਹੈਲਪ ਕਿਸੇ ਵੀ ਤਰ੍ਹਾਂ ਦੀ ਹੋਵੇ। ਸੋ ਮਾਨਵਤਾ ਦੇ ਲਈ ਉੱਠਿਆ ਹੋਇਆ ਹਰ ਕਦਮ ਜੋ ਹੈ, ਉਹ ਇੱਕ ਅੱਛਾ ਹੀ ਗਿਣਿਆ ਜਾਂਦਾ ਹੈ, ਅੱਛਾਈ ਦੇ ਲਈ ਹੀ ਗਿਣਿਆ ਜਾਂਦਾ ਹੈ ਔਰ ਉਹਦਾ ਫਲ ਵੀ ਜੋ ਹੈ ਸਾਰਿਆਂ ਨੂੰ ਮਿਲਦਾ ਹੈ। ਕੇਐਲ ਚਾਂਦ ਜੀ ਔਰ ਪੂਰੀ ਟੀਮ ਹੈ, ਬੰਟੀ ਜੀ ਹਨ, ਔਰ ਇਹਨਾਂ ਨੂੰ ਤਾਂ ਮੈਂ ਬਹੁਤ ਸਾਲਾਂ ਬਾਅਦ ਦੇਖਿਆ ਤੇ ਮੈਨੂੰ ਲੱਗਿਆ ਵੀ ਚਿੱਟੀ ਦਾੜ੍ਹੀ ਇਹਨਾਂ ਦੇ ਆ ਗਈ ਆ। ਮੇਰੇ ਸੀਨੀਅਰ ਵੀ ਸੀਗੇ ਰਾਮਗੜ੍ਹੀਆ ਕਾਲਜ ਦੇ ਵਿੱਚ। ਔਰ ਸਾਰੇ ਵਿੱਚ ਅੱਜ ਆ ਕੇ ਬੜੀ ਸਾਡੇ ਐਮਸੀ ਸਾਹਿਬ ਹੈ, ਸਾਡੇ ਕੰਗ ਸਾਹਿਬ ਆ, ਗੋਗਨਾ ਜੀ, ਸਾਰੇ ਕੇ ਆਪਣੇ ਤਾਰਾ ਚੰਦ ਜੀ, ਇਹਨਾਂ ਦੇ ਆਸ਼ੀਰਵਾਦ ਸਾਰਿਆਂ ਦਾ ਲੈ ਕੇ ਬੜਾ ਅੱਛਾ ਲੱਗ ਰਿਹਾ। ਔਰ ਸਾਡੇ ਇਹ ਭਾਈ ਸਾਹਿਬ ਨੇ, ਇਹਨਾਂ ਨੂੰ ਇੱਕ ਜੋ ਅੱਜ ਇੱਕ ਟਰਾਈਸਾਈਕਲ ਮਿਲੀ ਹੈ, ਇਹਨਾਂ ਦਾ ਵੀ ਬਹੁਤ ਜੋ ਹੈ ਇਹਨਾਂ ਨੂੰ ਵੀ ਕੰਗ੍ਰੈਚੁਲੇਸ਼ਨਸ ਕਿ ਤੁਹਾਡੀ ਜੋ ਜ਼ਿੰਦਗੀ ਹੈ ਉਹ ਥੋੜੀ ਹੋਰ ਆਸਾਨ ਬਣ ਜਾਏਗੀ, ਥੋੜਾ ਆਣਾ ਜਾਣਾ ਤੁਹਾਡਾ ਆਸਾਨ ਹੋ ਜਾਏਗਾ। ਔਰ ਪਰਮਾਤਮਾ ਕਰੇ ਕਿ ਸਾਰਿਆਂ ਨੂੰ ਖੁਸ਼ੀਆਂ ਦੇਵੇ। ਨਵਾਂ ਸਾਲ ਹੈ ਔਰ ਸਾਰਿਆਂ ਦੇ ਲਈ ਇਹ ਖੁਸ਼ੀ ਲੈ ਕੇ ਆਵੇ ਔਰ ਕੇਐਲ ਚਾਂਦ ਫਾਊਂਡੇਸ਼ਨ ਇਸ ਤਰ੍ਹਾਂ ਹੀ ਜਿਸ ਤਰ੍ਹਾਂ ਲੋਕ ਭਲਾਈ ਦੇ ਕੰਮ ਕਰਦੀ ਹੈ, ਇਸ ਤਰ੍ਹਾਂ ਹੀ ਕਰੀ ਜਾਵੇ। ਬਹੁਤ ਬਹੁਤ ਧੰਨਵਾਦ।